ਹਾਂਜੀ, ਹੁਣ ਇਹ ਗੱਡੀ ਨਿਊ ਦਿੱਲੀ ਫਿਰੋਜ਼ਪੁਰ ਕੈਂਟ ਲੋਹੀਆਂ ਖਾਸ ਹੋ ਗਈ ਹੈ। ਜਿਵੇਂ ਕਿ ਇਸ ਦਾ ਬੋਰਡ ਵੀ ਲੱਗ ਗਿਆ, ਰੇਲਵੇ ਵੱਲੋਂ ਲਗਾਇਆ ਗਿਆ। ਫਿਰੋਜ਼ਪੁਰ ਕੈਂਟ ਹੁੰਦੀ ਹੋਈ ਲੋਹੀਆਂ ਖਾਸ ਪਹੁੰਚੂਗੀ ਗੱਡੀ। ਤੇ ਇਸ ਗੱਡੀ ਦਾ ਹੋ ਰਿਹਾ ਰੂਟ ਡਾਈਵਰਟਡ ਵਾਇਆ ਬਰੇਟਾ, ਬੁਢਲਾਡਾ, ਮਾਨਸਾ, ਬਠਿੰਡਾ ਦੇ ਰਸਤੇ ਫਿਰੋਜ਼ਪੁਰ ਕੈਂਟ, ਫਿਰ ਲੋਹੀਆਂ ਖਾਸ। ਜਨਰਲ ਕੋਚ ਅੱਗੇ ਨੇ ਇਸ ਤੇ, ਤੇ ਕੁਝ ਪਿੱਛੇ ਨੇ ਦੋ ਕੋਚ। ਬਿਲਕੁਲ ਖਾਲੀ ਚੱਲ ਰਹੀ ਹੈ, ਬਿਲਕੁਲ ਖਾਲੀ ਆਕੂਪੈਂਸੀ ਦੇਖੋ। ਹਾਂਜੀ, ਅੱਜ ਇਹ ਗੱਡੀ ਬਿਲਕੁਲ ਖਾਲੀ ਚੱਲ ਰਹੀ ਹੈ। ਪਿੱਛੋਂ ਜਦ ਤਾਂ ਜਾਖਲ ਰੇਲਵੇ ਸਟੇਸ਼ਨ ਤੇ ਪੈਸੇਂਜਰ ਡੀਬੋਰਡ ਹੋ ਗਏ ਤੇ ਇਸ ਕਰਕੇ ਏਸੀ ਚੇਅਰ ਹਾਲਤ ਤੁਸੀਂ ਦੇਖੋ, ਬਿਲਕੁਲ ਖਾਲੀ ਨੇ। ਜਨਰਲ ਤੇ ਬਾਕੀ ਸਾਰੀ ਗੱਡੀ ਲਗਭਗ ਖਾਲੀ ਅੱਜ। ਤੁਹਾਨੂੰ ਆਪਾਂ ਪਹਿਲਾਂ ਦੱਸਿਆ, ਜ਼ਿਆਦਾਤਰ ਇਸ ਗੱਡੀ ਵਿੱਚ ਪੈਸੇਂਜਰ ਲੁਧਿਆਣਾ ਦਾ ਸਫ਼ਰ ਕਰਦੇ ਸੀ ਜਲੰਧਰ ਦਾ, ਤੇ ਇਸ ਕਰਕੇ ਇਹ ਲੁਧਿਆਣਾ ਜਲੰਧਰ ਤਾਂ ਜਾ ਨਹੀਂ ਰਹੀ, ਇਸ ਕਰਕੇ ਇਹ ਇਸ ਗੱਡੀ ਜਿਹੜੀ ਬਿਲਕੁਲ ਖਾਲੀ ਅੱਜ। ਤੇ ਬਰੇਟਾ ਰੇਲਵੇ ਸਟੇਸ਼ਨ ਚੱਲ ਪਈ ਹੈ ਲੋਹੀਆਂ ਖਾਸ ਨਵੀਂ ਦਿੱਲੀ ਵਾਇਆ ਫਿਰੋਜ਼ਪੁਰ ਕੈਂਟ ਹੁੰਦੀ ਹੋਈ। ਜਨਰਲ ਡੱਬੇ 'ਚ ਕੁਝ ਪੈਸੇਂਜਰ ਹੈਗੇ ਸੀ, ਬਾਕੀ ਸਾਰੀ ਲਗਭਗ ਖਾਲੀ ਸੀ ਟ੍ਰੇਨ। ਤੇ ਸਲੀਪਰ ਦੀ ਗੱਲ ਕਰਾਂ ਤਾਂ ਜਨਰਲ ਦੇ ਵਿੱਚ ਥੋੜ੍ਹੇ ਕੁਝ ਕੁ ਪੈਸੇਂਜਰ ਹੈ ਸੀ, ਜਦ ਤੱਕ ਡੀਬੋਰਡ ਹੋ ਗਏ ਜਾਖਲ ਰੇਲਵੇ ਸਟੇਸ਼ਨ ਤੇ, ਕਿਉਂਕਿ ਉੱਧਰੋਂ। ਹਾਂਜੀ, ਨਵੀਂ ਦਿੱਲੀ ਤੋਂ ਜਾਣ ਵਾਲੀ ਲੋਹੀਆਂ ਖਾਸ ਗੱਡੀ ਰੂਟ ਡਾਈਵਰਟ ਤੇ ਇਸ ਟਾਈਮ ਖੜ੍ਹੀ ਹੈ ਬਰੇਟਾ ਰੇਲਵੇ ਸਟੇਸ਼ਨ ਤੇ। ਨਵੀਂ ਦਿੱਲੀ ਲੋਹੀਆਂ ਖਾਸ ਡਾਈਵਰਟ ਰੂਟ ਤੇ ਚੱਲ ਰਹੀ ਹੈ ਗੱਡੀ ਅੱਜ। ਇਸ ਟਾਈਮ ਖੜ੍ਹੀ ਹੈ ਬਰੇਟਾ ਰੇਲਵੇ ਸਟੇਸ਼ਨ ਤੇ। ਡਾਈਵਰਟਡ ਤੇ ਇਹ ਜਾਖਲ ਤੋਂ ਜਾ ਰਹੀ ਹੈ ਬਰੇਟਾ, ਬੁਢਲਾਡਾ, ਮਾਨਸਾ, ਬਠਿੰਡਾ ਦੀ ਸਾਈਡ। ਤੇ ਆਪਾਂ ਖੜ੍ਹੇ ਹਾਂ ਬਰੇਟਾ ਰੇਲਵੇ ਸਟੇਸ਼ਨ ਤੇ, ਆਪਣਾ ਹੈਗਾ ਲੋਕਲ ਸ਼ਹਿਰ। ਤੇ ਇਸ ਗੱਡੀ ਦਾ 1 ਮਿੰਟ 2 ਮਿੰਟ ਦਾ ਸਟਾਪ ਹੋਊਗਾ। ਬਰੇਟਾ ਰੇਲਵੇ ਸਟੇਸ਼ਨ ਤੇ ਪਹਿਲੀ ਵਾਰ ਸਰਬੱਤ ਦਾ ਭਲਾ ਗੱਡੀ ਪਹੁੰਚਦੀ ਹੋਈ। ਰੇਲਵੇ ਸਟੇਸ਼ਨ ਤੇ ਤੁਹਾਨੂੰ ਦਿਖਾਵਾਂਗੇ ਅਰਾਈਵਲ ਤੇ ਡਿਪਾਰਚਰ। ਬਾਕੀ ਤੁਹਾਨੂੰ ਇਸ ਗੱਡੀ ਦੀ ਆਕੂਪੈਂਸੀ ਦਿਖਾਵਾਂਗੇ, ਕਿਵੇਂ ਇਹ ਗੱਡੀ ਦੀ ਆਕੂਪੈਂਸੀ ਚੱਲ ਰਹੀ ਹੈ। ਲਗਭਗ ਖਾਲੀ ਚੱਲ ਰਹੀ ਹੈ ਗੱਡੀ ਇਹ। ਏਸੀ ਚੇਅਰ ਕਾਰ ਦਾ ਕੋਚ ਤੁਸੀਂ ਦੇਖ ਸਕਦੇ ਹੋ। ਤੇ ਸਟੇਸ਼ਨ ਤੇ ਅਗਰ ਪਿੱਛੋਂ ਇੱਕ ਜਾਖਲ ਰੇਲਵੇ ਸਟੇਸ਼ਨ ਜੰਕਸ਼ਨ ਆਉਂਦਾ, ਬਹੁਤ ਇੰਪੋਰਟੈਂਟ ਹੈ। ਤੇ ਇਹ ਇਸ ਰਸਤੇ 'ਚ ਨੂੰ ਸਰਬੱਤ ਭਲਾ ਗੱਡੀ ਦਾ ਨਵੇਂ ਰੂਟ ਦਾ ਅਰਾਈਵਲ ਤੇ ਡਿਪਾਰਚਰ ਦਿਖਾਵਾਂਗੇ। ਇਸ ਗੱਡੀ ਦਾ ਰੂਟ ਹੋ ਗਿਆ ਕਿ ਤੁਹਾਨੂੰ ਇਸ ਗੱਡੀ ਦਾ ਬੋਰਡ ਵੀ ਦਿਖਾਵਾਂਗੇ। ਹੁਣ ਹੋ ਗਿਆ ਇਸ ਗੱਡੀ ਦਾ ਬੋਰਡ ਲੁਧਿਆਣਾ ਜਲੰਧਰ ਤੋਂ ਹਟ ਕੇ ਫਿਰੋਜ਼ਪੁਰ ਕੈਂਟ ਹੁੰਦੇ ਹੋਏ ਲੋਹੀਆਂ ਖਾਸ, ਨਵੀਂ ਦਿੱਲੀ ਦੇ ਲੋਹੀਆਂ ਖਾਸ ਹੋ ਗਈ ਹੈ ਗੱਡੀ, ਯਾਨੀ ਕਿ ਗੱਡੀ ਲੁਧਿਆਣਾ ਜਲੰਧਰ ਧੂਰੀ ਨਹੀਂ ਜਾ ਰਹੀ। ਤੇ ਦਿਖਾਵਾਂਗੇ ਤੁਹਾਨੂੰ ਅਰਾਈਵਲ ਤੇ ਡਿਪਾਰਚਰ ਇਸ ਗੱਡੀ ਦਾ।
ਦਿੱਲੀ ਇੰਟਰਸਿਟੀ। ਤੇ ਇਸ ਗੱਡੀ ਦਾ ਹੋ ਰਿਹਾ ਰੂਟ ਡਾਈਵਰਟਡ ਵਾਇਆ ਬਰੇਟਾ, ਬੁਢਲਾਡਾ, ਮਾਨਸਾ, ਬਠਿੰਡਾ ਦੇ ਰਸਤੇ ਫਿਰੋਜ਼ਪੁਰ ਕੈਂਟ, ਫਿਰ ਲੋਹੀਆਂ ਖਾਸ। ਜਨਰਲ ਕੋਚ ਅੱਗੇ ਨੇ ਇਸ ਤੇ, ਤੇ ਕੁਝ ਪਿੱਛੇ ਨੇ ਦੋ ਕੋਚ। ਹਾਂਜੀ, ਹੁਣ ਇਹ ਗੱਡੀ ਨਿਊ ਦਿੱਲੀ ਫਿਰੋਜ਼ਪੁਰ ਕੈਂਟ ਲੋਹੀਆਂ ਖਾਸ ਹੋ ਗਈ ਹੈ। ਜਿਵੇਂ ਕਿ ਇਸ ਦਾ ਬੋਰਡ ਵੀ ਲੱਗ ਗਿਆ, ਰੇਲਵੇ ਵੱਲੋਂ ਲਗਾਇਆ ਗਿਆ। ਲੋਹੀਆਂ ਖਾਸ ਹੋ ਗਈ ਹੈ। ਜਿਵੇਂ ਕਿ ਇਸ ਦਾ ਬੋਰਡ ਵੀ ਲੱਗ ਗਿਆ, ਰੇਲਵੇ ਵੱਲੋਂ ਲਗਾਇਆ ਗਿਆ। ਫਿਰੋਜ਼ਪੁਰ ਕੈਂਟ ਹੁੰਦੀ ਹੋਈ ਲੋਹੀਆਂ ਖਾਸ ਪਹੁੰਚੂਗੀ ਗੱਡੀ।
ਹਾਂਜੀ, ਅੱਜ ਦੀ ਖਾਸ ਅਪਡੇਟ ਇਹ ਹੈ ਕਿ ਹੁਣ ਲੁਧਿਆਣਾ ਤੇ ਜਲੰਧਰ ਜਾਣਾ ਹੋ ਗਿਆ ਹੋਰ ਵੀ ਮਹਿੰਗਾ। ਹਾਂਜੀ, ਇਹ ਗੱਡੀ ਦਾ ਹੋ ਗਿਆ ਰੂਟ ਡਾਈਵਰਟਡ ਅੱਜ ਤੋਂ 17 ਜਨਵਰੀ 2026 ਤੋਂ।